ਇਹ ਕਹਾਣੀ ਇੱਕ ਸੈਂਟਰਲ ਜੇਲ੍ਹ ਦੇ ਮੁਜਰਮ ਦੀ ਹੈ, ਜਿਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ ਅਤੇ ਜੰਜੀਰਾਂ ਵਿੱਚ ਬੰਨ੍ਹ ਕੇ ਰੱਖਿਆ ਗਿਆ ਸੀ। ਉਸ ਦੇ ਨਾਲ ਕੋਈ ਵੀ ਕੈਦੀ ਰਹਿਣ ਲਈ ਤਿਆਰ ਨਹੀਂ ਸੀ, ਕਿਉਂਕਿ ਉਹ ਇੱਕ ਬਹੁਤ ਹੀ ਖਤਰਨਾਕ ਕੈਦੀ ਸੀ। ਜੇਲ੍ਹ ਵਿੱਚ ਰਹਿਣ ਕਰਕੇ ਉਸ ਦੀ ਲੁੱਕ ਬਿਲਕੁਲ ਹੀ ਵਿਗੜ ਗਈ ਸੀ। ਹਰ ਸਮੇਂ ਅੱਖਾਂ ਵਿੱਚ ਗੁੱਸਾ ਰਹਿੰਦਾ। ਉਸ ਦਾ ਕੱਦ ਬਹੁਤ ਉੱਚਾ ਲੰਮਾ। ਉਸ ਦੇ ਸਰੀਰ ਵਿੱਚ ਬਹੁਤ ਤਾਕਤ ਸੀ। ਇਕੱਠੇ ਹੀ ਦਸ ਆਦਮੀਆਂ ਨੂੰ ਇੱਕੋ ਵਾਰੀ ਸਬਕ ਸਿਖਾ ਦਿੰਦਾ ਸੀ। ਉਸ ਤੋਂ ਕੈਦੀ ਤੇ ਜੇਲਰ ਸਾਰੇ ਡਰਦੇ ਸੀ। ਇੱਕ ਮਹੀਨੇ ਬਾਅਦ ਉਸ ਨੂੰ ਪਤਾ ਸੀ ਕਿ ਉਸ ਨੂੰ ਫਾਂਸੀ ਹੋ ਜਾਣੀ, ਪਰ ਉਹ ਨਹੀਂ ਜਾਣਦਾ ਸੀ ਕਿ ਉਸ ਤੋਂ ਪਹਿਲਾਂ ਵੀ ਉਸ ਨਾਲ ਇਹ ਹਾਦਸਾ ਹੋ ਸਕਦਾ। ਸਰਦੀਆਂ ਦੀਆਂ ਰਾਤਾਂ ਸੀ, ਪਰ ਉਸ ਦੇ ਅੰਦਰ ਖੂਨ ਦੀ ਗਰਮੀ ਸੀ। ਉਹ ਜੇਲ੍ਹ ਵਿੱਚ ਚੱਕਰ ਕੱਟ ਰਿਹਾ ਸੀ ਤੇ ਕੁਝ ਚਿਰ ਪਹਿਲਾਂ ਉਸ ਨੂੰ ਇੰਸਪੈਕਟਰ ਨੇ ਜੋ ਕਿਹਾ ਸੀ, ਉਸ ਨੂੰ ਲੱਗਦਾ ਸੀ ਕਿ ਸ਼ਾਇਦ ਉਸ ਨੇ ਗਲਤ ਸੁਣ ਲਿਆ, ਪਰ ਅਜਿਹੀ ਗੱਲ ਕੌਣ ਕਰ ਸਕਦਾ, ਉਹ ਵੀ ਇੱਕ ਕੈਦੀ ਨਾਲ। ਕੀ ਉਸ ਔਰਤ ਦਾ ਦਿਮਾਗ ਖਰਾਬ ਹੋ ਗਿਆ? ਉਸ ਨੇ ਉਸ ਔਰਤ ਨੂੰ ਕਦੀ ਵੇਖਿਆ ਵੀ ਨਹੀਂ ਸੀ ਤੇ ਨਾ ਹੀ ਜਾਣਦਾ ਸੀ ਕਿ ਉਹ ਕੌਣ ਹੈ ਅਤੇ ਕਿਉਂ ਉਸ ਨਾਲ ਇਹ ਕੰਮ ਕਰਨਾ ਚਾਹੁੰਦੀ। ਸੋਚ ਰਿਹਾ ਸੀ ਤੇ ਉਸ ਦੇ ਦਿਮਾਗ ਨੇ ਕੰਮ ਕਰਨਾ ਬੰਦ ਕਰ ਦਿੱਤਾ ਸੀ। ਹਾਲਾਂਕਿ ਉਹ ਬਹੁਤ ਤੇਜ਼ ਦਿਮਾਗ ਇਨਸਾਨ ਸੀ। ਉਸ ਨੇ ਕਿੰਨੇ ਹੀ ਕਤਲ ਕੀਤੇ ਸੀ ਤੇ ਛੇਤੀ ਫੜਾਈ ਵੀ ਨਹੀਂ ਆਇਆ ਸੀ। ਉਸ ਨੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕੀਤਾ ਸੀ, ਨਹੀਂ ਤਾਂ ਹੁਣ ਤੱਕ ਪੁਲਿਸ ਉਸ ਨੂੰ ਫੜ ਨਹੀਂ ਸਕੀ। ਉਹ ਬਹੁਤ ਹੀ ਤੇਜ਼ ਦਿਮਾਗ ਸੀ। ਇੰਸਪੈਕਟਰ ਨੇ ਉਸ ਨੂੰ ਕਿਹਾ ਸੀ ਤੇ ਉਸ ਦੀ ਗੱਲ ਸੁਣ ਕੇ ਉਹ ਹੈਰਾਨ ਹੋ ਗਿਆ ਸੀ। ਆਖਰ ਉਹ ਕੁੜੀ ਅਜਿਹਾ ਕਿਉਂ ਚਾਹੁੰਦੀ ਸੀ? ਉਸ ਨੇ ਗੁੱਸੇ ਵਿੱਚ ਇਹ ਸਭ ਸੋਚਿਆ ਤੇ ਇੰਨੇ ਨੂੰ ਜੇਲਰ ਦੀ ਆਵਾਜ਼ ਆਈ। ਉਸ ਨੇ ਕਿਹਾ, ਇੰਸਪੈਕਟਰ ਸਾਹਿਬ ਪੁੱਛ ਰਹੇ ਨੇ ਕਿ ਤੂੰ ਸੋਚ ਲਿਆ? ਉਹ ਪਹਿਲਾਂ ਤੋਂ ਹੀ ਪਰੇਸ਼ਾਨ ਸੀ। ਉਸ ਨੇ ਗੁੱਸੇ ਵਿੱਚ ਕਿਹਾ ਕਿ ਮੈਂ ਇੱਕ ਵਾਰੀ ਉਸ ਔਰਤ ਨੂੰ ਮਿਲਣਾ ਚਾਹੁੰਦਾ। ਮੈਂ ਜਾਣਨਾ ਚਾਹੁੰਦਾ ਆਖਰ ਉਹ ਔਰਤ ਮੇਰੇ ਤੋਂ ਅਜਿਹਾ ਕੰਮ ਕਿਉਂ ਕਰਵਾਉਣਾ ਚਾਹੁੰਦੀ। ਉਸ ਨੇ ਆਪਣੀ ਜੇਬ ਵਿੱਚੋਂ ਸਿਗਰਟ ਕੱਢੀ ਤੇ ਪੀਣ ਲੱਗਾ। ਜੇਲਰ ਨੇ ਉਸ ਨੂੰ ਕਿਹਾ ਕਿ ਤੈਨੂੰ ਮਰਨ ਤੋਂ ਪਹਿਲਾਂ ਇੰਨਾ ਵਧੀਆ ਮੌਕਾ ਮਿਲਿਆ, ਤੂੰ ਇਹ ਗਵਾਉਣਾ ਕਿਉਂ ਚਾਹੁੰਦਾ ਹੈ? ਉਹ ਕੌਣ ਹੈ, ਕੌਣ ਨਹੀਂ, ਤੂੰ ਐਸ਼ ਕਰ, ਤੂੰ ਉਸ ਤੋਂ ਕੀ ਲੈਣਾ? ਜਦੋਂ ਤੂੰ ਉਸ ਇੰਸਪੈਕਟਰ ਦੀ ਘਰਵਾਲੀ ਨੂੰ ਵੇਖੇਂਗਾ ਤਾਂ ਤੇਰੇ ਹੋਸ਼ ਖੋ ਜਾਣਗੇ। ਉਸ ਦੀ ਗੱਲ ਸੁਣ ਕੇ ਕੈਦੀ ਨੂੰ ਗੁੱਸਾ ਆ ਗਿਆ। ਜੇਲਰ ਘਬਰਾ ਕੇ ਪਿੱਛੇ ਹੋ ਗਿਆ ਸੀ। ਉਹ ਇੰਨੀ ਉੱਚੀ ਬੋਲ ਰਿਹਾ ਸੀ ਕਿ ਮੈਨੂੰ ਫਾਂਸੀ ਦੀ ਸਜ਼ਾ ਹੋਈ ਹੈ, ਮੈਂ ਮਰਨ ਵਾਲਾ, ਮੈਨੂੰ ਪਤਾ, ਮੈਨੂੰ ਮੌਤ ਦਾ ਕੋਈ ਡਰ ਨਹੀਂ, ਮੈਂ ਆਪਣੀ ਜ਼ਿੰਦਗੀ ਜੀ ਚੁੱਕਿਆ, ਪਰ ਇਹ ਵੀ ਸੱਚ ਹੈ ਕਿ ਮੈਂ ਅੱਜ ਤੱਕ ਕਿਸੇ ਔਰਤ ਨੂੰ ਬੁਰੀ ਨਜ਼ਰ ਨਾਲ ਨਹੀਂ ਦੇਖਿਆ ਸੀ। ਉਸ ਜੇਲਰ ਨੇ ਉਸ ਨੇ ਗੁੱਸੇ ਵਿੱਚ ਕਿਹਾ, ਜੇ ਤੂੰ ਮੇਰੇ ਸਾਹਮਣੇ ਕੋਈ ਬਕਵਾਸ ਕੀਤੀ ਤਾਂ ਮੈਂ ਤੈਨੂੰ ਜਾਨੋਂ ਮਾਰ ਦੇਵਾਂਗਾ। ਜੇਲਰ ਡਰ ਗਿਆ ਸੀ ਤੇ ਚਲਾ ਗਿਆ ਸੀ। ਉਸ ਨੇ ਸਵੇਰ ਨੂੰ ਇੰਸਪੈਕਟਰ ਨੂੰ ਜਵਾਬ ਦੇਣਾ ਸੀ ਤੇ ਉਸ ਨੇ ਸੋਚ ਲਿਆ ਸੀ ਕਿ ਮੈਂ ਮਨਾ ਕਰ ਦੇਵਾਂਗਾ। ਉਸ ਔਰਤ ਦੀ ਅਕਲ ਤੇ ਹੈਰਾਨੀ ਸੀ, ਇਸ ਲਈ ਇੱਕ ਵਾਰੀ ਉਸ ਨੂੰ ਮਿਲਣਾ ਚਾਹੁੰਦਾ ਸੀ। ਉਹ ਵੇਖਣਾ ਚਾਹੁੰਦਾ ਸੀ ਆਖਰ ਉਹ ਅਜਿਹਾ ਕੀ ਚਾਹੁੰਦੀ ਹੈ ਕਿ ਮੈਂ ਉਸ ਦੇ ਨਾਲ ਇਹ ਕਰਾਂ। ਉਸ ਨੇ ਇਹ ਵੀ ਸੋਚ ਲਿਆ ਸੀ ਕਿ ਮੈਂ ਉਸ ਨੂੰ ਮਨਾ ਕਰ ਦੇਵਾਂਗਾ ਕਿ ਮੈਂ ਇਹ ਕੰਮ ਨਹੀਂ ਕਰ ਸਕਦਾ। ਅਗਲੇ ਦਿਨ ਜਦ ਇੰਸਪੈਕਟਰ ਨੇ ਬੁਲਾਇਆ ਤਾਂ ਉਹ ਪਰੇਸ਼ਾਨ ਲੱਗ ਰਿਹਾ ਸੀ। ਉਸ ਨੇ ਪੁੱਛਿਆ, ਤੂੰ ਸੋਚ ਲਿਆ ਕਿ ਤੂੰ ਕੀ ਕਰਨਾ ਹੈ? ਉਸ ਕੈਦੀ ਨੇ ਕਿਹਾ, ਮੈਂ ਉਸ ਨੂੰ ਮਿਲਣਾ ਚਾਹੁੰਦਾ, ਮੈਂ ਉਸ ਨੂੰ ਪੁੱਛਣਾ ਚਾਹੁੰਦਾ, ਫਿਰ ਮੈਂ ਆਪਣਾ ਫੈਸਲਾ ਸੁਣਾਵਾਂਗਾ। ਇਹ ਸੁਣ ਕੇ ਇੰਸਪੈਕਟਰ ਨੂੰ ਗੁੱਸਾ ਆ ਗਿਆ ਸੀ। ਕਹਿਣ ਲੱਗਾ, ਫੈਸਲਾ ਤਾਂ ਹੋ ਗਿਆ, ਜੋ ਤੈਨੂੰ ਕਿਹਾ ਉਹ ਕਰਨਾ ਪੈਣਾ।
ਜ਼ਿੰਦਗੀ ਵਿੱਚ ਮਾੜੇ ਕੰਮ ਕੀਤੇ ਨੇ, ਮਰਨ ਤੋਂ ਪਹਿਲਾਂ ਇੱਕ ਚੰਗਾ ਕਰ ਲੈ। ਕੈਦੀ ਨੇ ਕਿਹਾ, ਮੈਂ ਅੱਜ ਤੱਕ ਕਿਸੇ ਦਾ ਫੈਸਲਾ ਨਹੀਂ ਮੱਲਿਆ। ਇਸ ਤਰ੍ਹਾਂ ਚੰਗੀ ਤਰ੍ਹਾਂ ਤੁਸੀਂ ਜਾਣਦੇ ਹੋ, ਮੈਂ ਆਪਣੀ ਮਰਜ਼ੀ ਦਾ ਮਾਲਕ ਹਾਂ। ਇਸ ਲਈ ਫੈਸਲਾ ਵੀ ਮੈਂ ਹੀ ਕਰੂੰਗਾ। ਜਦੋਂ ਮੈਂ ਉਸ ਕੁੜੀ ਨੂੰ ਮਿਲਾਂਗਾ, ਆਖਰ ਉਹ ਮੇਰੇ ਨਾਲ ਅਜਿਹਾ ਕਿਉਂ ਕਰਨਾ ਚਾਹੁੰਦੀ ਹੈ? ਮੈਂ ਜਾਣਨਾ ਚਾਹੁੰਦਾ ਕਿ ਉਹ ਇੱਕ ਅਜਿਹੇ ਮੁਜਰਮ ਨੂੰ ਪਤਾ ਨਹੀਂ ਕਿੰਨੇ ਕਤਲ ਕੀਤੇ ਨੇ, ਜਿਸ ਨੂੰ ਇੱਕ ਮਹੀਨੇ ਬਾਅਦ ਫਾਂਸੀ ਹੋ ਜਾਣੀ ਹੈ, ਉਸ ਨਾਲ ਰਾਤ ਕਿਉਂ ਬਿਤਾਉਣਾ ਚਾਹੁੰਦੀ ਹੈ। ਉਸ ਨੂੰ ਲੱਗ ਰਿਹਾ ਸੀ ਇਹ ਪੁਲਿਸ ਵਾਲਿਆਂ ਦੀ ਕੋਈ ਚਾਲ ਹੈ ਤੇ ਦਿਲ ਵਿੱਚ ਸੋਚ ਰਿਹਾ ਸੀ ਕਿ ਉਹ ਮੇਰੇ ਤੋਂ ਕੋਈ ਰਾਜ਼ ਪੁੱਛਣਾ ਚਾਹੁੰਦੇ ਨੇ, ਕਿਉਂਕਿ ਉਸ ਨੇ ਆਪਣਾ ਜੁਰਮ ਆਪ ਸਵੀਕਾਰ ਕੀਤਾ ਸੀ, ਸਜ਼ਾ ਵੀ ਸੁਣ ਲਈ ਸੀ। ਇੰਸਪੈਕਟਰ ਨੇ ਕਿਹਾ, ਠੀਕ ਹੈ, ਮੈਂ ਤੈਨੂੰ ਆਪਣੀ ਘਰਵਾਲੀ ਨਾਲ ਮਿਲਵਾ ਦਿੰਨਾ, ਪਰ ਤੈਨੂੰ ਨਾ ਕਰਨ ਦਾ ਕੋਈ ਵੀ ਕਾਰਨ ਨਹੀਂ। ਤੈਨੂੰ ਕਹਿ ਦਿੱਤਾ ਏ, ਤੈਨੂੰ ਕਰਨਾ ਹੀ ਪੈਣਾ। ਫਿਰ ਹਵਲਦਾਰਾਂ ਨੇ ਉਸ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਅਤੇ ਕੁਝ ਚਿਰ ਬਾਅਦ ਇੱਕ ਲੇਡੀ ਕਾਂਸਟੇਬਲ ਦੇ ਨਾਲ ਇੱਕ ਕੁੜੀ ਜੇਲ੍ਹ ਵਿੱਚ ਆਈ। ਉਸ ਕੁੜੀ ਨੂੰ ਵੇਖ ਕੇ ਤਾਂ ਕੈਦੀ ਆਪਣੀਆਂ ਅੱਖਾਂ ਝਪਕਣੀਆਂ ਭੁੱਲ ਗਿਆ ਸੀ। ਵੇਖਣ ਵਿੱਚ ਬਹੁਤ ਸੋਹਣੀ ਘੱਟ ਉਮਰ ਦੀ ਕੁੜੀ ਸੀ, ਮੁਸ਼ਕਲ ਨਾਲ ਬਾਈ ਸਾਲਾਂ ਦੀ ਸੀ। ਉਸ ਨੂੰ ਵੇਖ ਕੇ ਕੈਦੀ ਅੰਦਰੋਂ ਹੋਰ ਸਵਾਲ ਉੱਠਣ ਲੱਗੇ ਕਿ ਇਹ ਨਾਜ਼ੁਕ ਜਿਹੀ ਕੁੜੀ ਕਿੱਦਾਂ ਮੇਰੇ ਸਰੀਰ ਨੂੰ ਆਪਣੇ ਕੋਮਲ ਜਿਹੇ ਸਰੀਰ ਤੇ ਸਹਿ ਸਕਦੀ ਹੈ। ਉਸ ਨੂੰ ਉਸ ਕੁੜੀ ਤੇ ਹੈਰਾਨੀ ਹੋ ਰਹੀ ਸੀ। ਕੈਦੀ ਨੇ ਦੇਖ ਕੇ ਸੋਚ ਰਿਹਾ ਸੀ ਕਿ ਕੁੜੀ ਇੱਕ ਮਹੀਨਾ ਮੇਰੀ ਸੰਗਤ 'ਚ ਕਿੱਦਾਂ। ਉਸ ਨੇ ਅੱਜ ਤੱਕ ਵਿਆਹ ਇਸ ਲਈ ਨਹੀਂ ਕੀਤਾ ਸੀ, ਉਹ ਜਾਣਦਾ ਸੀ ਕਿ ਉਸ ਦਾ ਜਨੂੰਨ ਕੋਈ ਔਰਤ ਨਹੀਂ ਸਹਿ ਸਕਦੀ। ਉਹ ਕੁੜੀ ਸ਼ਾਇਦ ਬਹੁਤ ਰੋ ਕੇ ਆਈ ਸੀ। ਉਸ ਦੀਆਂ ਅੱਖਾਂ ਲਾਲ ਪਈਆਂ ਸੀ। ਉਹ ਜੇਲ੍ਹ ਦੇ ਅੰਦਰ ਗਈ। ਦੋਨੋਂ ਪੁਲਿਸ ਵਾਲੀਆਂ ਵੀ ਅੰਦਰ ਜਾਣ ਲੱਗੀਆਂ ਤਾਂ ਕੈਦੀ ਨੇ ਮਨ੍ਹਾ ਕਰ ਦਿੱਤਾ ਕਿ ਮੈਂ ਇਸ ਕੁੜੀ ਨਾਲ ਇਕੱਲੇ ਗੱਲ ਕਰਨਾ ਚਾਹੁੰਦਾ। ਉਹ ਦੋਨੋਂ ਲੇਡੀ ਕਾਂਸਟੇਬਲ ਉੱਥੋਂ ਚਲੀਆਂ ਗਈਆਂ। ਜੇਲ੍ਹ ਵਿੱਚ ਰੱਖੀ ਕੁਰਸੀ ਤੇ ਕੁੜੀ ਬੈਠ ਗਈ, ਪਰ ਉਸ ਨੇ ਆਪਣੀਆਂ ਅੱਖਾਂ ਨੀਵੀਆਂ ਰੱਖੀਆਂ। ਉਸ ਨੇ ਉਸ ਵੱਲ ਵੇਖਿਆ ਅਤੇ ਉਸ ਨੂੰ ਪੁੱਛਣ ਲੱਗਾ ਕਿ ਆਖਰ ਤੂੰ ਮੇਰੇ ਨਾਲ ਵਿਆਹ ਕਿਉਂ ਕਰਨਾ ਚਾਹੁੰਦੀ ਹੈ? ਉਸ ਨੇ ਉਸ ਕੈਦੀ ਵੱਲ ਦੇਖਿਆ ਤੱਕ ਨਹੀਂ ਸੀ। ਉਹ ਚੁੱਪ ਸੀ ਤੇ ਉਹ ਕੈਦੀ ਉਸ ਨੂੰ ਗੁੱਸੇ ਵਿੱਚ ਪੁੱਛ ਰਿਹਾ ਸੀ, ਤੂੰ ਮੇਰੀ ਗੱਲ ਦਾ ਜਵਾਬ ਕਿਉਂ ਨਹੀਂ ਦੇ ਰਹੀ? ਤਾਂ ਉਹ ਕੁੜੀ ਬਹੁਤ ਹੀ ਉਦਾਸੀ ਵਿੱਚ ਕਹਿਣ ਲੱਗੀ ਕਿ ਤੁਹਾਨੂੰ ਇਤਰਾਜ਼ ਕਿਸ ਗੱਲ ਦਾ? ਹਾਲਾਂਕਿ ਉਸ ਨੇ ਆਪਣੀ ਜ਼ਿੰਦਗੀ ਵਿੱਚ ਅਜਿਹਾ ਕੋਈ ਕੰਮ ਨਹੀਂ ਕੀਤਾ ਸੀ। ਉਸ ਕੁੜੀ ਦੀ ਉਦਾਸੀ ਵੱਲ ਵੀ ਵੇਖ ਰਿਹਾ ਸੀ, ਪਰ ਉਹ ਕੁੜੀ ਅੱਖਾਂ ਉੱਪਰ ਨਹੀਂ ਚੁੱਕ ਰਹੀ ਸੀ। ਸ਼ਾਇਦ ਉਸ ਦੀਆਂ ਅੱਖਾਂ ਵਿੱਚ ਹੰਝੂ ਸੀ, ਜੋ ਕਿ ਉਸ ਨੂੰ ਨਹੀਂ ਦਿਖਾਉਣਾ ਚਾਹੁੰਦੀ ਸੀ। ਉਸ ਕੈਦੀ ਨੇ ਕਿਹਾ, ਤੂੰ ਮੇਰੇ ਬਾਰੇ ਜਾਣਦੀ ਹੈ ਮੈਂ ਕੌਣ ਹਾਂ? ਇਹ ਸੁਣ ਕੇ ਉਸ ਨੇ ਅਚਾਨਕ ਉਸ ਵੱਲ ਵੇਖਿਆ। ਉਸ ਦੀ ਅੱਖਾਂ ਵਿੱਚੋਂ ਹੰਝੂ ਡਿੱਗ ਰਹੇ ਸੀ। ਉਸ ਕੈਦੀ ਨੇ ਕਿਹਾ, ਤੂੰ ਭਰੀ ਜਵਾਨੀ ਵਿੱਚ ਕਿਉਂ ਮਰਨਾ ਚਾਹੁੰਦੀ ਹੈ? ਤੂੰ ਮੈਨੂੰ ਬਰਦਾਸ਼ਤ ਨਹੀਂ ਕਰ ਸਕਦੀ। ਉਸ ਕੁੜੀ ਦਾ ਰੰਗ ਪੀਲਾ ਪੈ ਗਿਆ ਸੀ। ਉਸ ਨੇ ਕਿਹਾ, ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ। ਉਸ ਕੈਦੀ ਨੇ ਕਿਹਾ, ਤੂੰ ਸੋਚ ਲੈ, ਮੈਂ ਅੱਜ ਤੱਕ ਕਿਸੇ ਤੇ ਤਰਸ ਨਹੀਂ ਕੀਤਾ, ਬਹੁਤ ਕਤਲ ਕੀਤੇ ਨੇ, ਮੇਰੇ ਤੋਂ ਤਰਸ ਦੀ ਉਮੀਦ ਨਾ ਕਰੀਂ, ਕਿਉਂਕਿ ਉਸ ਦਾ ਇਰਾਦਾ ਉਸ ਕੁੜੀ ਨੂੰ ਨਾ ਕਰਨ ਦਾ ਸੀ, ਪਰ ਉਹ ਕੁੜੀ ਉਸ ਨੂੰ ਵਿਆਹ ਕਰਨ ਲਈ ਮਜਬੂਰ ਕਰ ਰਹੀ ਸੀ ਤੇ ਉਸ ਦਾ ਦਿਲ ਵੀ ਮਜਬੂਰ ਹੋ ਗਿਆ ਸੀ ਤੇ ਉਸ ਨੇ ਹਾਂ ਕਰ ਦਿੱਤੀ।
ਅਗਲੇ ਦਿਨ ਉਸ ਨੂੰ ਜੇਲ੍ਹ ਵਿੱਚੋਂ ਬਾਹਰ ਕੱਢ ਕੇ ਉਸ ਦੇ ਵਾਲ ਕਟਵਾਏ ਤੇ ਉਸੇ ਵੇਲੇ ਉਸ ਨੂੰ ਕਿਸੇ ਘਰ ਵਿੱਚ ਲੈ ਕੇ ਗਏ। ਉਸ ਦਾ ਹੁਲੀਆ ਬਿਲਕੁਲ ਠੀਕ ਕੀਤਾ। ਉਸੇ ਸ਼ਾਮ ਨੂੰ ਉਸ ਕੁੜੀ ਦੇ ਨਾਲ ਉਸ ਦਾ ਨਿਕਾਹ ਹੋਣਾ ਸੀ। ਪਹਿਲੀ ਵਾਰ ਉਸ ਕੈਦੀ ਨੂੰ ਬੜੀ ਉਲਝਣ ਮਹਿਸੂਸ ਹੋ ਰਹੀ ਸੀ। ਦਿਮਾਗ ਵਿੱਚ ਸਵਾਲ ਚੱਲ ਰਹੇ ਸੀ ਕਿ ਆਖਰ ਇਹ ਸਭ ਕਿਉਂ ਹੋ ਰਿਹਾ। ਜਦੋਂ ਕਮਰੇ ਵਿੱਚ ਗਿਆ ਤਾਂ ਕੁੜੀ ਆਪਣੇ ਲਾਲ ਜੋੜੇ ਦੇ ਵਿੱਚ ਤਿਆਰ ਹੋਈ ਬੈਠੀ ਸੀ। ਘਰ ਦੇ ਚਾਰੇ ਪਾਸੇ ਪੁਲਿਸ ਸੀ ਕਿ ਕੈਦੀ ਭੱਜ ਨਾ ਜਾਵੇ। ਉਸ ਕੁੜੀ ਤੋਂ ਬਿਨਾਂ ਉੱਥੇ ਕੋਈ ਨਹੀਂ ਸੀ। ਉਹ ਕੁੜੀ ਤਿਆਰ ਹੋਈ ਬੈਠੀ ਸੀ ਤੇ ਸੋਚ ਵੀ ਨਹੀਂ ਸਕਦਾ ਸੀ ਕਿ ਫਾਂਸੀ ਤੋਂ ਇੱਕ ਮਹੀਨਾ ਪਹਿਲਾਂ ਉਸ ਦਾ ਵਿਆਹ ਹੋ ਗਿਆ। ਉਹ ਕਮਰੇ ਵਿੱਚ ਗਿਆ, ਦਰਵਾਜ਼ਾ ਬੰਦ ਕੀਤਾ, ਕੁੜੀ ਕੋਲ ਬੈਠਿਆ। ਉਹ ਬਹੁਤ ਸਾਦਗੀ ਨਾਲ ਤਿਆਰ ਹੋਈ ਸੀ ਤੇ ਫੇਰ ਵੀ ਬਹੁਤ ਸੋਹਣੀ ਲੱਗ ਰਹੀ ਸੀ। ਉਸ ਵਕਤ ਉਹ ਡਰੀ ਲੱਗ ਰਹੀ ਸੀ। ਪਹਿਲੀ ਵਾਰੀ ਉਸ ਨੂੰ ਲੱਗਿਆ ਕਿ ਮੇਰਾ ਵੀ ਦਿਲ ਕਿਸੇ ਲਈ ਧੜਕ ਸਕਦਾ। ਇੱਕ ਕੁੜੀ ਦੇ ਸਾਹਮਣੇ ਉਸ ਦੇ ਘਰਵਾਲੇ ਦੇ ਰੂਪ ਵਿੱਚ ਬੈਠਾ ਸੀ। ਅੱਜ ਤੱਕ ਕਿਸੇ ਨੂੰ ਪਿਆਰ ਨਹੀਂ ਕੀਤਾ ਸੀ, ਇਸ ਲਈ ਸਮਝ ਨਹੀਂ ਆ ਰਿਹਾ ਸੀ ਕੀ ਕਰਾਂ ਤੇ ਕੀ ਨਾ ਕਰਾਂ। ਉਸ ਨੇ ਕੁੜੀ ਦਾ ਹੱਥ ਫੜਿਆ ਤੇ ਉਸ ਨੂੰ ਪੁੱਛਿਆ, ਤੂੰ ਮੇਰੇ ਨਾਲ ਵਿਆਹ ਕਿਉਂ ਕੀਤਾ? ਤੂੰ ਮੈਨੂੰ ਹੀ ਕਿਉਂ ਚੁਣਿਆ? ਉਸ ਨੇ ਕਿਹਾ, ਮੈਂ ਨਹੀਂ ਦੱਸ ਸਕਦੀ, ਬਾਅਦ ਵਿੱਚ ਦੱਸ ਦਵਾਂਗੀ ਕਿ ਮੈਂ ਤੇਰੇ ਨਾਲ ਵਿਆਹ ਕਿਉਂ ਕੀਤਾ। ਉਸ ਦੀ ਗੱਲ ਤੇ ਉਸ ਕੈਦੀ ਨੂੰ ਗੁੱਸਾ ਆ ਗਿਆ ਸੀ। ਉਹ ਉਸ ਨੂੰ ਗੁੱਸੇ ਵਿੱਚ ਉੱਚੀ ਉੱਚੀ ਪੁੱਛ ਰਿਹਾ ਸੀ, ਪਰ ਕੁੜੀ ਬਿਲਕੁਲ ਹੀ ਚੁੱਪ ਸੀ। ਉਸ ਨੇ ਕਿਹਾ, ਤੈਨੂੰ ਪਤਾ ਅੱਜ ਤੱਕ ਮੈਂ ਵਿਆਹ ਕਿਉਂ ਨਹੀਂ ਕੀਤਾ? ਕਿਉਂਕਿ ਮੇਰਾ ਦਿਲ ਕਿਸੇ ਲਈ ਧੜਕਿਆ ਨਹੀਂ ਤੇ ਮੈਨੂੰ ਡਰ ਸੀ ਕਿ ਮੈਂ ਆਪਣੀ ਘਰਵਾਲੀ ਨੂੰ ਪਿਆਰ ਨਹੀਂ ਦੇ ਸਕਦਾ। ਇਹ ਕਹਿੰਦੇ ਹੋਏ ਉਸ ਨੇ ਕੁੜੀ ਦੇ ਵਾਲ ਖੋਲ੍ਹ ਦਿੱਤੇ। ਉਹ ਬਹੁਤ ਡਰੀ ਹੋਈ ਸੀ। ਉਸ ਨੇ ਅੱਜ ਤੱਕ ਔਰਤਾਂ ਨੂੰ ਆਪਣੇ ਸੁਪਨੇ ਵਿੱਚ ਡਰਦੇ ਵੇਖਿਆ, ਪਰ ਇਹ ਕੁੜੀ ਬਹੁਤ ਡਰ ਰਹੀ ਸੀ ਤੇ ਰੋ ਰਹੀ ਸੀ ਤੇ ਨਾ ਹੀ ਉਸ ਨੇ ਕੋਈ ਬੇਨਤੀ ਕੀਤੀ। ਜਦੋਂ ਉਸ ਨੇ ਲਾਈਟ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕੁੜੀ ਨੇ ਕਿਹਾ, ਮੈਨੂੰ ਹਨੇਰੇ ਤੋਂ ਡਰ ਲੱਗਦਾ। ਸਵੇਰੇ ਜਦੋਂ ਉੱਠਿਆ ਤਾਂ ਆਪਣਾ ਸਿਰ ਫੜ ਕੇ ਬੈਠਾ ਸੀ। ਏਦਾਂ ਲੱਗ ਰਿਹਾ ਸੀ ਜਿਵੇਂ ਜ਼ਿੰਦਗੀ ਵਿੱਚ ਉਸ ਨੇ ਇੰਨਾ ਦਰਦਨਾਕ ਰਾਤ ਕਦੀ ਨਹੀਂ ਦੇਖੀ ਸੀ। ਉਹ ਜਲਦੀ ਨਾਲ ਬਾਥਰੂਮ ਵਿੱਚ ਗਿਆ। ਠੰਡ ਦਾ ਮੌਸਮ ਸੀ ਤੇ ਠੰਡੇ ਪਾਣੀ 'ਚ ਨਹਾਉਣ ਲੱਗਾ। ਉਸ ਦੀਆਂ ਅੱਖਾਂ ਦੇ ਸਾਹਮਣੇ ਬੀਤੀ ਹੋਈ ਰਾਤ ਘੁੰਮ ਰਹੀ ਸੀ ਕਿ ਜਦੋਂ ਤੇਰਾਂ ਸਾਲਾਂ ਦਾ ਸੀ ਤੇ ਘਰ ਵਿੱਚ ਉਸ ਦੀ ਮਾਂ ਬਿਮਾਰ ਸੀ। ਉਸ ਤੋਂ ਬਿਨਾਂ ਉਸ ਦੀ ਭੈਣ ਜੋ ਕਿ ਚੌਦਾਂ ਸਾਲਾਂ ਦੀ ਸੀ, ਜਦੋਂ ਉਹ ਸੜਕ ਤੇ ਨੰਗੇ ਪੈਰੀਂ ਆਪਣੀ ਮਾਂ ਦੀ ਦਵਾਈ ਲਈ ਪੈਸਿਆਂ ਦੀ ਭੀਖ ਮੰਗ ਰਿਹਾ ਸੀ, ਪਰ ਕਿਸੇ ਨੇ ਉਸ ਦੀ ਮਦਦ ਨਹੀਂ ਕੀਤੀ ਤੇ ਨਾ ਹੀ ਕੋਈ ਮਦਦ ਕਰਨ ਨੂੰ ਤਿਆਰ ਸੀ। ਤੇ ਇੱਕ ਆਦਮੀ ਨੇ ਉਸ ਨੂੰ ਕਿਹਾ ਸੀ ਕਿ ਮੈਂ ਤੈਨੂੰ ਪੰਜ ਸੌ ਦੀ ਜਗ੍ਹਾ ਦੋ ਹਜ਼ਾਰ ਰੁਪਏ ਦਿੰਨਾ। ਉਸ ਦੀ ਗੱਲ ਸੁਣ ਕੇ ਉਹ ਖੁਸ਼ ਹੋ ਗਿਆ ਸੀ ਤੇ ਉਸ ਨੂੰ ਗੱਡੀ ਵਿੱਚ ਬਿਠਾ ਕੇ ਇੱਕ ਸੁੰਨਸਾਨ ਥਾਂ ਤੇ ਲੈ ਗਿਆ ਸੀ। ਉਸ ਨੇ ਆਪਣੀ ਗੱਡੀ ਵਿੱਚ ਉਸ ਨੂੰ ਹਵਸ ਦਾ ਨਿਸ਼ਾਨਾ ਬਣਾਇਆ, ਉਸ ਤੇ ਜ਼ੁਲਮ ਕੀਤਾ। ਉਹ ਤੇਰਾਂ ਸਾਲਾਂ ਦਾ ਸੀ। ਉਸ ਦਾ ਅਜਿਹਾ ਰੂਪ ਉਸ ਨੂੰ ਦੇਖ ਕੇ ਉਹ ਡਰ ਗਿਆ ਸੀ ਤੇ ਤੁਰਨ ਦੇ ਲਾਇਕ ਵੀ ਨਹੀਂ ਸੀ। ਉਸ ਨੇ ਪੈਸੇ ਦਿੱਤੇ ਤੇ ਕਿਹਾ, ਜੇ ਫੇਰ ਪੈਸੇ ਚਾਹੀਦੇ ਤਾਂ ਮੈਨੂੰ ਮਿਲੀਂ, ਤੂੰ ਮੈਨੂੰ ਖੁਸ਼ ਕਰ ਦੇਈਂ, ਮੈਂ ਤੈਨੂੰ ਖੁਸ਼ ਕਰ ਦਊਂਗਾ। ਉਹ ਅੰਦਰੋਂ ਤੱਕ ਜ਼ਖਮੀ ਹੋ ਗਿਆ ਸੀ ਤੇ ਉਸ ਦੀ ਰੂਹ ਕੰਬ ਗਈ ਸੀ। ਰੋਂਦੇ ਹੋਏ ਮਾਂ ਦੀ ਦਵਾਈ ਲੈ ਕੇ ਗਿਆ ਤੇ ਉਸ ਦੀ ਭੈਣ ਰੋ ਰਹੀ ਸੀ ਕਿਉਂਕਿ ਉਸ ਦੀ ਮਾਂ ਮਰ ਚੁੱਕੀ ਸੀ ਤੇ ਉਹ ਮਾਂ ਦੇ ਕੋਲ ਜਾ ਕੇ ਮਾਂ ਨੂੰ ਉਠਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਦੀ ਮਾਂ ਉਸ ਨੂੰ ਛੱਡ ਕੇ ਜਾ ਚੁੱਕੀ ਸੀ।
ਉਹ ਤੇ ਉਸ ਦੀ ਭੈਣ ਬੇਸਹਾਰਾ ਹੋ ਗਏ ਸੀ ਤੇ ਉਸ ਤੋਂ ਬਾਅਦ ਉਸਨੇ ਭੀਖ ਮੰਗਣੀ ਸ਼ੁਰੂ ਕੀਤੀ। ਇੱਕ ਵਾਰ ਇੱਕ ਨੌਜਵਾਨ ਮੁੰਡੇ ਨੇ ਉਸ ਦੀ ਭੈਣ ਦੇ ਨਾਲ ਗਲਤ ਹਰਕਤ ਸ਼ੁਰੂ ਕਰ ਦਿੱਤੀ। ਉਸ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਨਾ ਰੁਕਿਆ। ਫਿਰ ਉਸ ਨੇ ਉਸ ਕੈਦੀ ਨੂੰ ਬੰਨ੍ਹ ਦਿੱਤਾ ਤੇ ਉਸ ਦੀ ਭੈਣ ਦੀ ਇੱਜ਼ਤ ਨੂੰ ਤਾਰ-ਤਾਰ ਕਰ ਦਿੱਤਾ। ਉਹ ਕੋਸ਼ਿਸ਼ ਕਰ ਰਿਹਾ ਸੀ ਕਿ ਆਪਣੇ ਹੱਥ ਖੁਲ੍ਹਾਵੇ ਤੇ ਲੋਕਾਂ ਨੂੰ ਬੇਨਤੀ ਕਰ ਰਿਹਾ ਸੀ, ਪਰ ਕਿਸੇ ਨੇ ਉਸ ਦੀ ਭੈਣ ਦੀ ਇੱਜ਼ਤ ਨਹੀਂ ਬਚਾਈ। ਹੁਣ ਉਸ ਦੀ ਭੈਣ ਮਰ ਚੁੱਕੀ ਸੀ ਤੇ ਉਸ ਦੇ ਅੰਦਰ ਗੁੱਸਾ ਤੇ ਨਫ਼ਰਤ ਭਰ ਗਿਆ ਸੀ। ਜਿੱਦਾਂ ਹੀ ਉਸ ਦੇ ਹੱਥ ਖੁੱਲ੍ਹੇ, ਉਸ ਨੇ ਉਸ ਕਮਰੇ ਵਿੱਚ ਪਿਆ ਡੰਡਾ ਚੁੱਕਿਆ ਤੇ ਉਸ ਮੁੰਡੇ ਦੇ ਸਿਰ ਦੇ ਉੱਤੇ ਮਾਰਨਾ ਸ਼ੁਰੂ ਕਰ ਦਿੱਤਾ। ਉਹ ਮੁੰਡਾ ਕਮਰੇ ਵਿੱਚ ਹੀ ਮਰ ਗਿਆ ਸੀ। ਉਸ ਦੀ ਜ਼ਿੰਦਗੀ ਦਾ ਇਹ ਪਹਿਲਾ ਕਤਲ ਸੀ, ਜਿਹੜਾ ਉਸ ਨੇ ਪੰਦਰਾਂ ਸਾਲ ਦੀ ਉਮਰ ਵਿੱਚ ਕੀਤਾ ਸੀ। ਉਸ ਦਿਨ ਉਹ ਆਖਰੀ ਵਾਰੀ ਰੋਇਆ ਸੀ ਤੇ ਉਸ ਤੋਂ ਬਾਅਦ ਉਸ ਨੇ ਰੋਣਾ ਛੱਡ ਦਿੱਤਾ ਸੀ ਤੇ ਹੁਣ ਉਸ ਨੇ ਭੀਖ ਮੰਗਣੀ ਵੀ ਬੰਦ ਕਰ ਦਿੱਤੀ ਸੀ। ਲੋਕਾਂ ਤੋਂ ਉਹ ਖੋਹ ਕੇ ਲੈ ਕੇ ਜਾਂਦਾ ਸੀ, ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਹੌਲੀ-ਹੌਲੀ ਬੁਰਾਈ ਦੀ ਦੁਨੀਆ ਵਿੱਚ ਫਸ ਗਿਆ ਸੀ। ਇੱਦਾਂ ਅੱਗੇ ਤੋਂ ਅੱਗੇ ਬੁਰੇ ਲੋਕਾਂ ਦੇ ਨਾਲ ਆ ਕੇ ਉਸਨੇ ਉਸ ਰਸਤੇ ਤੇ ਤੁਰਨਾ ਸ਼ੁਰੂ ਕਰ ਦਿੱਤਾ। ਪੈਸੇ ਦੇ ਲਈ ਵੱਡੇ ਵੱਡੇ ਗੁਨਾਹਗਾਰਾਂ ਅੱਗੇ ਕੰਮ ਕਰਦਾ ਸੀ। ਉਸ ਦੇ ਹੱਥੋਂ ਕਈ ਲੋਕਾਂ ਦੇ ਕਤਲ ਹੋਏ। ਫਿਰ ਉਸਨੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਸਾਰੇ ਜ਼ੁਲਮ ਕਬੂਲ ਕਰ ਲਏ ਸੀ। ਹੁਣ ਉਸ ਨੂੰ ਫਾਂਸੀ ਦੀ ਸਜ਼ਾ ਹੋ ਗਈ ਸੀ। ਇੱਕ ਦਿਨ ਪੁਲਿਸ ਦੇ ਅਫਸਰ ਨੇ ਉਸ ਕੋਲ ਆ ਕੇ ਕਿਹਾ ਕਿ ਉਸ ਨੇ ਆਪਣੀ ਘਰਵਾਲੀ ਨੂੰ ਗਲਤੀ ਨਾਲ ਤਲਾਕ ਦੇ ਦਿੱਤਾ ਤੇ ਉਸ ਦੇ ਨਾਲ ਹਲਾਲਾ ਕਰ ਲੈ। ਉਸ ਨੇ ਕਿਹਾ, ਮੈਂ ਇਹ ਸਭ ਨਹੀਂ ਕਰ ਸਕਦਾ। ਉਸ ਨੇ ਕਿਹਾ, ਮੇਰੀ ਘਰਵਾਲੀ ਇੱਛਾ ਰੱਖਦੀ ਹੈ। ਕੈਦੀ ਸੁਣ ਕੇ ਹੈਰਾਨ ਹੋ ਗਿਆ ਸੀ। ਉਹ ਪੁਲਿਸ ਅਫਸਰ ਚਾਲੀ ਸਾਲਾਂ ਦਾ ਸੀ। ਰਾਤ ਨੂੰ ਜਦੋਂ ਉਸ ਦੇ ਨੇੜੇ ਜਾਣ ਲੱਗਾ, ਉਸ ਦੀ ਬਾਂਹ ਤੇ ਬਹੁਤ ਜ਼ਖਮ ਸੀ। ਉਸ ਨੂੰ ਦੁੱਖ ਹੋਇਆ ਤਾਂ ਕਹਿਣ ਲੱਗੇ ਕਿ ਇਸ ਨੂੰ ਹੀ ਪਿਆਰ ਕਹਿੰਦੇ ਨੇ। ਉਸ ਔਰਤ ਦੀ ਅੱਖਾਂ ਵਿੱਚ ਹੰਝੂ ਸੀ ਤੇ ਉਸ ਨੇ ਕਿਹਾ, ਉਹ ਅਫਸਰ ਨਹੀਂ, ਇਨਸਾਨ ਦੇ ਰੂਪ ਵਿੱਚ ਜਾਨਵਰ ਹੈ। ਉਹ ਇਹ ਸਭ ਕੁਝ ਕਰਦਾ, ਉਸ ਨੂੰ ਵਧੀਆ ਲੱਗਦਾ। ਜਦੋਂ ਤੱਕ ਮੈਂ ਚੀਕਾਂ ਨਾ ਮਾਰਾਂ, ਉਸ ਨੂੰ ਚੰਗਾ ਨਹੀਂ ਲੱਗਦਾ। ਸਿਗਰਟ ਦੇ ਨਿਸ਼ਾਨ ਉਹ ਮੇਰੇ ਸਰੀਰ ਤੇ ਲਾਉਂਦਾ ਹੈ ਤੇ ਮੈਨੂੰ ਬਹੁਤ ਤਕਲੀਫ ਹੁੰਦੀ ਹੈ। ਉਸ ਕੁੜੀ ਦੀ ਤਕਲੀਫ ਦੇਖ ਕੇ ਉਸ ਨੂੰ ਆਪਣੀ ਤਕਲੀਫ ਯਾਦ ਆ ਗਈ ਸੀ ਤੇ ਉਸ ਦੇ ਪੁਰਾਣੇ ਜ਼ਖਮ ਹਰੇ ਹੋ ਗਏ ਸੀ। ਹੁਣ ਉਸ ਕੁੜੀ ਨੂੰ ਉਸ ਤੋਂ ਆਜ਼ਾਦ ਕਰਾਉਣਾ ਚਾਹੁੰਦਾ ਸੀ ਅਤੇ ਉਸ ਤੇ ਫਿਰ ਤੋਂ ਉਹ ਪੁਲਿਸ ਇੰਸਪੈਕਟਰ ਜ਼ੁਲਮ ਕਰਨਾ ਚਾਹੁੰਦਾ ਸੀ। ਉਸ ਕੈਦੀ ਨੇ ਚਾਕੂ ਫੜਿਆ ਤੇ ਉਸ ਪੁਲਿਸ ਇੰਸਪੈਕਟਰ ਤੇ ਵਾਰ ਕਰ ਦਿੱਤਾ। ਉਸ ਨੂੰ ਇਹ ਸੀ ਕਿ ਮੈਨੂੰ ਤਾਂ ਫਾਂਸੀ ਹੋਣੀ ਹੈ, ਚੰਗਾ ਇੱਕ ਜਾਨਵਰ ਤੋਂ ਇੱਕ ਕੁੜੀ ਨੂੰ ਆਜ਼ਾਦ ਕਰਵਾ ਦੇਵਾਂ। ਇਸ ਤਰ੍ਹਾਂ ਪਰਮਾਤਮਾ ਦੇ ਅੱਗੇ ਉਹ ਇੱਕ ਮਾਫੀ ਦਾ ਪਾਤਰ ਬਣ ਜਾਊਗਾ ਅਤੇ ਇੰਨੇ ਮਾੜੇ ਕਰਮਾਂ ਵਿੱਚੋਂ ਇੱਕ ਚੰਗਾ ਕਰਮ ਕਰ ਦਊਗਾ। ਦੋਸਤੋ, ਸਮਾਜ ਵਿੱਚ ਮੁਜਰਮ ਬਣਨ ਦੇ ਪਿੱਛੇ ਬਹੁਤ ਕਹਾਣੀਆਂ ਹੁੰਦੀਆਂ ਨੇ। ਕੋਈ ਜਾਣਬੁੱਝ ਕੇ ਜੁਰਮ ਨਹੀਂ ਕਰਦਾ। ਇਹ ਦੁਨੀਆ ਅਜਿਹੇ ਹਾਲਾਤ ਬਣਾ ਦਿੰਦੀ ਹੈ ਕਿ ਉਹ ਇਨਸਾਨ ਜੁਰਮ ਕਰਨ ਲਈ ਮਜਬੂਰ ਹੋ ਜਾਂਦਾ ਹੈ।